ਦਲਜੀਤ, ਕਸੂਰ ਤੇਰੇ ਪਿਓ ਦਾ ਹੋਇਆ। ਇਹ ਤਾਂ ਸ਼ਹਿਰ ਗਏ ਸੀ ਤੇ ਸ਼ਹਿਰੋਂ ਆਏ, ਇਹਨਾਂ ਇੱਕ ਗੱਲ ਸਾਡੇ ਵੱਲ ਦੀ ਨਹੀਂ ਕੀਤੀ। ਜਿੰਨੀਆਂ ਵੀ ਗੱਲਾਂ ਕੀਤੀਆਂ ਨਾ, ਉਹਨਾਂ ਵੱਲ ਦੀਆਂ ਕੀਤੀਆਂ।
ਰਮਨ, ਤੁਹਾਡਾ ਸਾਰਾ ਜਣਾ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਉਹ ਜੋ ਕਰ ਗਏ ਸਹੀ ਕਰ ਗਏ। ਜੇ ਜੇ ਉਹ ਦੋ ਪੋਟੇ ਲਿਖ ਕੇ ਦਿੰਦੇ ਨਾ, ਤੇ ਸਾਰੇ ਟੱਬਰ ਨੇ ਤੁਸੀਂ ਮਰ ਜਾਣਾ ਸੀ ਜੇਲ੍ਹ 'ਚ, ਇਹ ਤੈਨੂੰ ਮੈਂ ਦੱਸਦਾ।
ਨਾ ਮੈਂ ਕੱਲੀ ਨਾ ਜੇਲ੍ਹ 'ਚ ਜਾਂਦੀ, ਉਹਨਾਂ ਨੂੰ ਵੀ ਨਾਲ ਹੀ ਖੜਦੀ।
ਰਮਨ, ਜੇ ਤੇਰਾ ਪੁੱਤ ਗਿਆ ਤੇ ਉਹਦਾ ਬੰਦਾ ਗਿਆ ਜੋਤ ਦਾ। ਤੇਰੇ ਕੋਲ ਤੇ ਇੱਕ ਪੁੱਤ ਹੋਰ ਹੈਗਾ, ਤੇ ਉਹਦੇ ਕੋਲ ਕੀ ਆ? ਤੇਰਾ ਇਰਾਦਾ ਵਾ ਜੇਲ੍ਹ ਦੀਆਂ ਰੋਟੀਆਂ ਖਾਣ ਦਾ ਤੇ ਪਾੜਿਆ ਨਾ ਫਿਰ।
ਉਹ ਡੈਡ ਜੀ, ਮੇਰੀ ਗੱਲ ਸੁਣੋ, ਹੁਣ ਇਹ ਸਭ ਨਾ ਕਰੋ। ਮੇਰੀ ਸੁਣੋ ਗੱਲ, ਜਾ ਕੇ ਜੋਤ ਨੂੰ ਲੈ ਕੇ ਆਓ, ਨਹੀਂ ਤੇ ਪਹਿਲੇ ਵੀ ਜਾਂਦੀ ਰਹਿਣੀ ਆ, ਇੱਜ਼ਤ ਵੀ ਤੇ ਪੈਸੇ ਵੀ।
ਮੈਂ ਤਾਂ ਨਹੀਂ ਜਾਣਾ, ਆਪਣੀ ਮਾਂ ਨੂੰ ਘੁਲਾ ਤੇ ਮਾਸੀ ਨੂੰ ਘੁਲਾ ਦੋਵਾਂ ਨੂੰ।
ਉਹਨਾਂ ਦੇ ਆਖੇ ਕਿਸੇ ਨੇ ਨਹੀਂ ਆਉਣਾ, ਘਰ ਸਿਆਣੇ ਤੁਸੀਂ ਹੀ ਹੋ।
ਪੁੱਤ, ਸਿਆਣਾ ਮੈਂ ਕਾਹਦਾ ਵਾਂ? ਮੇਰੀ ਜਦੋਂ ਕਿਸੇ ਨੇ ਘਰ 'ਚ ਮੰਨਣੀ ਨਹੀਂ।
ਜੋਤ, ਤੂੰ ਮੈਨੂੰ ਦੱਸ ਆਉਣਾ ਅੱਜ ਕਿ ਨਹੀਂ ਆਉਣਾ? ਡੈਡੀ ਤੈਨੂੰ ਲੈਣ ਆਉਣ ਲੱਗੇ ਆ।